ਮੈਂ ਹਾਂ ਆਪਣੀ ਫੈਮਿਲੀ ਦੀ ਤੇਜ਼ ਬਹੂ ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਤੇਜ਼ ਬਹੂ ਦੀ definition. ਮੈਂ ਆਪਣੇ ਹਸਬੈਂਡ ਨਾਲ ਮੋਢੇ ਨਾਲ ਮੋਢਾ ਜੋੜ ਕੇ ਮਿਹਨਤ ਕਰ ਰਹੀ ਹਾਂ, ਇਸ ਕਰਕੇ ਮੈਂ ਹਾਂ ਤੇਜ਼ ਬਹੂ। ਮੈਂ ਚੰਗੇ ਨੂੰ ਚੰਗਾ ਕਹਿਣ ਦੀ ਤੇ ਮਾੜੇ ਨੂੰ ਮਾੜਾ ਕਹਿਣ ਦੀ ਹਿੰਮਤ ਰੱਖਦੀ ਹਾਂ, ਇਸ ਕਰਕੇ ਮੈਂ ਹਾਂ ਤੇਜ਼ ਬਹੂ। ਮੈਂ ਚਾਰ ਲੋਕਾਂ 'ਚ ਬਹਿੰਦੀ ਨਹੀਂ, ਚੁਗਲੀ ਨਹੀਂ ਕਰਦੀ, ਸਿਰਫ ਆਪਣੇ ਕੰਮ 'ਤੇ ਫੋਕਸ ਕਰਦੀ ਹਾਂ, ਇਸ ਕਰਕੇ ਮੈਂ ਹਾਂ ਤੇਜ਼ ਬਹੂ। ਮੈਂ ਆਪਣੀ ਇਨ-ਲਾਜ਼ ਨੂੰ ਕਿਸੇ ਚੀਜ਼ ਲਈ ਤੰਗ ਨਹੀਂ ਕਰਦੀ, ਇਸ ਕਰਕੇ ਮੈਂ ਹਾਂ ਤੇਜ਼ ਬਹੂ। ਮੈਨੂੰ ਆਪਣੀ ਫੈਮਿਲੀ ਅਤੇ ਬਿਜ਼ਨਸ ਨੂੰ ਹੈਂਡਲ ਕਰਨਾ ਆਉਂਦਾ, ਇਸ ਕਰਕੇ ਮੈਂ ਹਾਂ ਤੇਜ਼ ਬਹੂ। ਮੈਂ ਸੰਸਕਾਰੀ ਹੋਣ ਦਾ ਡਰਾਮਾ ਨਹੀਂ ਕਰਦੀ, ਇਸ ਕਰਕੇ ਮੈਂ ਹਾਂ ਤੇਜ਼ ਬਹੂ। ਮੈਂ ਹਾਂ ਆਪਣੀ ਫੈਮਿਲੀ ਦੀ ਤੇਜ਼ ਬਹੂ ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਤੇਜ਼ ਬਹੂ ਦੀ definition. ਮੈਂ ਆਪਣੇ ਹਸਬੈਂਡ ਨਾਲ ਮੋਢੇ ਨਾਲ ਮੋਢਾ ਜੋੜ ਕੇ ਮਿਹਨਤ ਕਰ ਰਹੀ ਹਾਂ, ਇਸ ਕਰਕੇ ਮੈਂ ਹਾਂ।